ਸ਼੍ਰੀ ਰਾਮ ਮੰਦਰ ਟਰੱਸਟ ਅਯੁੱਧਿਆ ਵੱਲੋਂ ਭੇਜੇ ਗਏ ਚਾਵਲ ਕਲਸ਼ ਅਤੇ ਸੱਦਾ ਪੱਤਰ ਦਾ ਅੱਜ ਦਿਨ ਐਤਵਾਰ ਨੂੰ ਸ਼ਾਮ ਤਿੰਨ ਵਜੇ ਪਾਤੜਾਂ ਪਹੁੰਚਣ ਤੇ ਰਾਮ ਭਗਤਾਂ ਨੇ ਸਵਾਗਤ ਕੀਤਾ। ਅਯੁੱਧਿਆ ਵਿੱਚ ਬਾਈ ਜਨਵਰੀ ਨੂੰ ਭਗਵਾਨ ਸ਼੍ਰੀ ਰਾਮ ਦੀ ਮੂਰਤੀ ਸਥਾਪਨਾ ਨੂੰ ਲੈ ਕੇ ਸ਼੍ਰੀ ਰਾਮ ਭਗਤਾਂ ਵਿੱਚ ਭਾਰੀ ਉਤਸ਼ਾਹ ਵੇਖਣ ਨੂੰ ਮਿਲਿਆ। ਅੱਜ ਸ਼੍ਰੀ ਰਾਮ ਮੰਦਰ ਟਰੱਸਟ ਅਯੁੱਧਿਆ ਵੱਲੋਂ ਭੇਜੇ ਗਏ ਚਾਵਲ ਕਲਸ਼ ਦਾ ਸ਼ਹਿਰ ਦੇ ਭਗਤ ਸਿੰਘ ਚੌਂਕ ਵਿੱਚ ਸ਼੍ਰੀ ਹਨੂੰਮਾਨ ਮੰਦਰ ਅਤੇ ਰਾਮ ਭਗਤਾਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਅਯੁੱਧਿਆ ਵਿੱਚ ਸ਼੍ਰੀ ਰਾਮ ਮੰਦਰ ਟਰੱਸਟ ਦੀ ਤਰਫੋਂ ਸ਼੍ਰੀ ਹਨੂੰਮਾਨ ਮੰਦਰ ਦੇ ਨਾਲ-ਨਾਲ ਪੂਰੀ ਹਿੰਦੂ ਧਰਮ ਦੇ ਮਰਿਆਦਾ ਵਿੱਚ ਢੋਲ ਦੀ ਢਮੱਕੇ ਤੇ ਸ਼ੋਭਾ ਯਾਤਰਾ ਦੇ ਰੂਪ ਵਿੱਚ ਹਲਦੀ ਵਾਲੇ ਰੰਗ ਦੇ ਚਾਵਲ ਅਤੇ ਸੱਦਾ ਪੱਤਰ ਨੂੰ ਹਨੂੰਮਾਨ ਮੰਦਰ ਪਾਤੜਾਂ ਵਿੱਚ ਸਜਾਇਆ ਗਿਆ। ਮਹਿਲਾਵਾਂ ਨੇ ਸ਼੍ਰੀ ਰਾਮਚੰਦਰ ਜੀ ਦੇ ਜੀਵਨ ਤੇ ਭਜਨ ਪੇਸ਼ ਕੀਤੇ। ਰਮੇਸ਼ ਕੁਮਾਰ ਕੁੱਕੂ ਅਤੇ ਲਾਲ ਚੰਦ ਲਾਲੀ ਨੇ ਦੱਸਿਆ ਕਿ ਸ਼ਹਿਰ ਵਿੱਚ ਘਰ ਘਰ ਜਾ ਕੇ ਸੰਗਤਾਂ ਨੂੰ ਸੱਦਾ ਦੇਣ ਲਈ ਘਰ ਘਰ ਜਾ ਕੇ ਚਾਵਲ ਅਤੇ ਸੱਦਾ ਪੱਤਰ ਦਿੱਤਾ ਜਾਵੇਗਾ। ਇਹ ਸਿਲਸਿਲਾ ਪੰਦਰਾਂ ਜਨਵਰੀ ਤੱਕ ਜਾਰੀ ਰਹੇਗਾ। ਪਾਤੜਾਂ ਤੋਂ ਸਤਪਾਲ ਗਰਗ ਦੀ ਰਿਪੋਰਟ।
ਅੱਜ ਜੋ ਪੰਜ ਸੌ ਸਾਲ ਦੀ ਲੰਮੀ ਉਡੀਕ ਤੋਂ ਬਾਅਦ ਭਗਵਾਨ ਸ਼੍ਰੀ ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮ ਦਾ ਭਵਿਆ ਮੰਦਿਰ ਜੋ ਅਯੁੱਧਿਆ ਦੇ ਵਿੱਚ ਪੂਰੇ ਪੰਜ ਸੌ ਸਾਲ ਤੋਂ ਬਾਅਦ ਬਹੁਤ ਵੱਡੀਆਂ ਕੁਰਬਾਨੀਆਂ ਦੇ ਕੇ ਬਾਈ ਜਨਵਰੀ ਨੂੰ ਜਿਹੜਾ ਕਿ ਉਸ ਦਾ ਭਗਵਾਨ ਸ਼੍ਰੀ ਰਾਮ ਲੱਲਾ ਜੀ ਜਿਹੜੇ ਕਿ ਇੰਨੇ ਵਰਸਾਂ ਦੀ ਤਪੱਸਿਆ ਤੋਂ ਬਾਅਦ ਉੱਥੇ ਬਿਰਾਜਮਾਨ ਹੋਣਗੇ ਔਰ ਬਾਈ ਤਰੀਕ ਨੂੰ ਮਾਨਯੋਗ ਨਰਿੰਦਰ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਉਸ ਦਿਨ ਉਦਘਾਟਨ ਕਰਨਗੇ। ਅੱਜ ਦਾ ਜਿਹੜਾ ਪ੍ਰੋਗਰਾਮ ਸੀ ਉਹ ਇਹ ਸੀ ਕਿ ਜਿਹੜੇ ਅੱਕ ਸਿੱਖ ਜੋ ਜਿਸ ਤਰ੍ਹਾਂ ਆਪਾਂ ਜਗਰਾਤੇ ਦੇ ਕਾਰਡ ਦੇ ਕੇ ਆਇਆ ਕਰਦੇ ਹਾਂ, ਇਸੇ ਤਰ੍ਹਾਂ ਜਿਹੜਾ ਹੈਗਾ ਅੱਜ ਉੱਥੋਂ ਯਾਤਰਾ ਦੇ ਰੂਪ ਦੇ ਵਿੱਚ ਅਕਸ਼ਤ ਜਿਹੜੇ ਕਿ ਚਾਵਲ ਤੇ ਇੱਕ ਸੱਦਾ ਪੱਤਰ ਜਿਹੜਾ ਕਿ ਉਹ ਘਰ ਘਰ ਅਸੀਂ ਦੇ ਕੇ ਜਾਵਾਂਗੇ। ਭਗਵਾਨ ਸ਼੍ਰੀ ਆਪਣੇ ਹਨੂਮਾਨ ਮੰਦਿਰ ਦੇ ਵਿੱਚ ਉਸ ਟਾਈਮ ਤੱਕ ਇਹ ਬਿਰਾਜਮਾਨ ਰਹਿਣਗੇ ਇੱਥੇ। ਉਸ ਤੋਂ ਬਾਅਦ ਥੋੜ੍ਹੇ ਥੋੜ੍ਹੇ ਚਾਵਲ ਤੇ ਇੱਕ ਆਪਣੇ ਸੱਦਾ ਪੱਤਰ ਜਿਹੜਾ ਹੈਗਾ ਅਸੀਂ ਘਰ ਘਰ ਰਾਮ ਭਗਤਾਂ ਨੂੰ ਦੇ ਕੇ ਆਵਾਂਗੇ ਵੀ ਬਾਈ ਜਨਵਰੀ ਨੂੰ ਤੁਹਾਨੂੰ ਉੱਥੇ ਅਯੋਧਿਆ ਜਾਣ ਲਈ ਭਗਵਾਨ ਸ਼੍ਰੀ ਰਾਮ ਦਾ ਸੱਦਾ ਪੱਤਰ ਹੈ।
ਨਿਮੰਤਰਣ ਪੱਤਰ ਆਏ ਨੇ। ਹਾਂ, ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਇਹ ਜੋ ਅਯੋਧਿਆ ਜੀ ਤੋਂ ਪੂਜਯ ਅਕਸ਼ ਇੱਥੇ ਪਹੁੰਚੇ ਪਹੁੰਚੇ ਨੇ, ਜੋ ਰਾਮ ਮੰਦਿਰ ਬਣ ਰਿਹਾ ਅਯੋਧਿਆ ਵਿੱਚ, ਬਾਈ ਬਾਈ ਜਨਵਰੀ ਦੋ ਹਜ਼ਾਰ ਚੌਵੀ ਨੂੰ ਪ੍ਰਾਣ ਪ੍ਰਤਿਸ਼ਠਾ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਵੱਲੋਂ ਹੋ ਰਹੀ ਆ। ਉਹਦੇ ਉਹਦੇ ਸੰਬੰਧ ਦੇ ਵਿੱਚ ਇਹ ਲੋਕਾਂ ਨੂੰ ਘਰ ਘਰ ਨਿਮੰਤਰਣ ਪੱਤਰ ਦੇਣ ਵਾਸਤੇ ਇਹ ਅਕਸ਼ਤ ਤੇ ਇੱਕ ਪੱਤਰ ਅਯੋਧਿਆ ਜੀ ਦੀ ਮੂਰਤੀ ਜੋ ਆਪਣੇ ਪੂਜਾ ਦੇ ਸਥਾਨ ਤੇ ਰੱਖਣ ਵਾਸਤੇ ਇੱਥੇ ਪਹੁੰਚੀ ਆ। ਅੱਜ ਅਸੀਂ ਪਟਿਆਲੇ ਤੋਂ ਪੂਜਾ ਪਾਠ ਕਰਕੇ ਉਹਨਾਂ ਨੂੰ ਪਾਤੜਾਂ ਦੇ ਵਿੱਚ ਬਿਰਾਜਮਾਨ ਕੀਤਾ। ਇੱਕ ਇੱਕ ਜਨਵਰੀ ਤੋਂ ਲੈ ਕੇ ਪੰਦਰਾਂ ਜਨਵਰੀ ਤੱਕ ਲੋਕਾਂ ਦੇ ਘਰ ਘਰ ਤੱਕ ਪਹੁੰਚ ਕੇ ਲੋਕਾਂ ਨੂੰ ਨਿਮੰਤਰਣ ਦੇਵਾਂਗੇ ਕਿ ਜਦੋਂ ਵੀ ਤੁਹਾਡੇ ਕੋਲ ਅਨੁਕੂਲ ਟਾਈਮ ਹੋਇਆ, ਤੁਸੀਂ ਅਨੁਕੂਲ ਟਾਈਮ ਹੋਇਆ, ਤੁਸੀਂ ਅਯੋਧਿਆ ਜਾ ਕੇ ਭਗਵਾਨ ਰਾਮ ਜੀ ਦੇ ਮੰਦਰ ਦਰਸ਼ਨ ਕਰਕੇ ਆਓ। ਜੈ ਸ਼੍ਰੀ ਰਾਮ।